ਬਹੁਤ ਹੀ ਵਧੀਆ ਸੁਰੀਲਾ ਗਾਇਕ, ਜਿਹਨੇ ਅਮਰੀਕ ਤਲਵੰਡੀ, ਜਿਨ੍ਹਾਂ ਦੀਆਂ ਸੈਂਤੀ ਕਿਤਾਬਾਂ ਨੇ ਜਿਹੜੀਆਂ ਪੰਜਾਬੀ ਸੱਭਿਆਚਾਰ ਨੂੰ ਮਿਲੀਆਂ ਨੇ, ਉਹਨਾਂ ਦੇ ਗੀਤਾਂ ਤੇ ਐਮਫਿਲ ਕੀਤੀ ਆ ਕਿ ਪੀ ਐਚ ਡੀ ਦੀ ਤਿਆਰੀ ਕਰਦੇ ਨੇ। ਉਹਨਾਂ ਦਾ ਗੀਤ ਤੁਸੀਂ ਸੁਣਿਆ ਸੀ ਵੋਟਾਂ, ਇਹਨਾਂ ਦਾ ਸਾਥ ਦਿੱਤਾ ਸੀ ਦੀਪ ਧਾਲੀਵਾਲ ਨੇ। ਧਾਲੀਵਾਲ ਵੀ ਸਾਡੇ ਕੋਲ ਇੱਥੇ ਪਹੁੰਚੂ, ਸਪਨਾ ਬਰਾੜ ਵੀ ਇੱਥੇ ਪਹੁੰਚੂ, ਭਿੰਦੇ ਸ਼ਾਹ ਜੀ ਵੀ ਆਉਣਗੇ, ਔਰ ਬਹੁਤ ਕਲਾਕਾਰ ਨੇ ਜਿਹੜੇ ਤੁਹਾਡੇ ਰੂਬਰੂ ਅਸੀਂ ਕਰਦੇ ਰਹਾਂਗੇ। ਇੱਕ ਸਾਡਾ ਹੋਰ ਬੜਾ ਪਿਆਰਾ ਮਿੱਤਰ ਸਤਵੀਰ ਚਹਿਲ, ਉਹ ਗਾਇਕ ਵੀ ਆ ਤੇ ਵਧੀਆ। ਹਾਂ ਹਾਂ ਡਾਕਟਰ ਸਾਹਿਬ, ਮੈਨੂੰ ਪਤਾ ਤੁਸੀਂ ਵੀ ਮਾਲਸ਼ ਕਰਨ ਵਾਸਤੇ ਪਹੁੰਚ ਗਏ ਵੀ ਕਿਸੇ ਕਲਾਕਾਰ ਦੀ ਜੇ ਧੌਣ ਦੁਖਦੀ ਹੋਈ ਨਾ, ਕੋਈ ਨਹੀਂ ਨਿਗਾਹ ਜਾ ਮੇਰੇ ਤੋਂ। ਚਾਚਾ ਸਾਹਿਬ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ, ਜਿਹੜੇ ਹਮੇਸ਼ਾ ਮਾਲਸ਼ ਕਰਨ ਲਈ ਤਿਆਰ ਰਹਿੰਦੇ ਨੇ ਵੀ ਜੇ ਕਿਸੇ ਦੇ ਗੋਡੇ ਗਿੱਟੇ ਤੇ ਨਾ ਵੀ ਦੁਖਦੇ ਹੋਣ ਨਾ ਦੁਖਣ ਲਾਉਂਦੇ, ਉਹ ਵੀ ਇੱਥੇ ਪਹੁੰਚੇ ਨੇ। ਇੱਕ ਹੋਰ ਸਾਡਾ, ਹਾਂ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇੱਕ ਸਾਡਾ ਵੀਰ ਟਿੱਪਾ ਵਾਲੀ ਤੋਂ ਪਹੁੰਚਿਆ ਇੱਥੇ, ਸੁਖਜੀਤ ਸੰਧੂ। ਸੁਖਜੀਤ ਸੰਧੂ ਜੀ ਹੱਥ ਖੜਾ ਕਰਿਓ। ਹਾਂ, ਇਹਨਾਂ ਨੂੰ ਤੁਸੀਂ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਦੇਖਿਆ ਹੋਊਗਾ, ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਇਹਨੇ ਕੰਮ ਕੀਤਾ। ਟਿੱਪਾ ਵਾਲੇ ਤੋਂ ਜਦੋਂ ਇਸ ਨੂੰ ਪਤਾ ਸੀ ਕਿ ਇੱਥੇ ਬਹੁਤ ਮਹਾਨ ਸ਼ਖਸੀਅਤਾਂ ਨੇ ਪਹੁੰਚਣਾ, ਤੇ ਇਹਨੇ ਸਵੇਰੇ ਮੋਟਰਸਾਈਕਲ ਚੱਕਿਆ ਤੇ ਇੱਥੇ ਪਹੁੰਚ ਚੁੱਕਿਆ। ਅਸੀਂ ਦੋਨਾਂ ਨੇ ਵੀ ਕਈ ਗੀਤਾਂ ਦੇ ਵਿੱਚ ਆਪਸ ਵਿੱਚ ਵਧੀਆ ਰੋਲ, ਇਸ ਦਾ ਵਧੀਆ ਰੋਲ ਹੁੰਦਾ। ਮੈਂ ਤਾਂ ਬਸ ਤੁਹਾਨੂੰ ਪਤਾ ਵੀ ਹੀਰੋ ਦਾ ਰੋਲ ਕੀ ਕਰਨਾ, ਮੈਂ ਤਾਂ ਪਿਓ ਦਾ ਰੋਲ ਜਾਂ ਦਾਦੇ ਦੇ ਰੋਲ 'ਚ ਹੀ ਹੁੰਦਾ, ਤੇ ਅਸੀਂ ਇਕੱਠਿਆਂ ਨੇ ਵੀ ਕੰਮ ਕੀਤਾ ਹੈਗਾ। ਤੇ ਹੋਰ ਵੀ ਜਿਉਂ-ਜਿਉਂ ਮੈਂ ਚਮਕੌਰ ਨੂੰ ਬੇਨਤੀ ਕਰੂੰਗਾ, ਹਾਂ ਕੁਲਵਿੰਦਰ ਸਿੰਘ ਜੀ, ਉਹ ਵੀ ਆਪਣੇ ਦੋ ਬੱਚੇ ਲੈ ਕੇ ਸਾਡੇ ਕੋਲੇ ਪਹੁੰਚੇ ਨੇ। ਬਹੁਤ ਵਧੀਆ ਦੋਨੇ ਬੱਚੇ ਨੇ ਜਿਹੜੇ ਮਿਹਨਤ ਕਰ ਰਹੇ ਨੇ, ਜੋਬਨ ਤੇ ਉਹਨਾਂ ਦੀ ਬੇਟੀ, ਉਹ ਵੀ ਆਪਣਾ ਗੀਤ ਹੈ ਜਿਹੜਾ ਤੁਹਾਡੇ ਨਾਲ ਸਾਂਝਾ ਕਰਨਗੇ। ਚਮਕੌਰ ਜੀ, ਹਾਂ ਸ਼ੁਰੂਆਤ ਕਰਨੀ ਆ। ਹਾਂ ਹਾਂ ਆਪਾਂ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇੱਕ ਹੋਰ ਬੇਨਤੀ ਕਰੂੰਗਾ ਵੀ ਜਿੱਥੇ ਤੱਕ ਸਾਡੀ ਆਵਾਜ਼ ਪਹੁੰਚਦੀ ਆ, ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇਹ ਪ੍ਰੋਗਰਾਮ ਸਾਂਝਾ ਔਰ ਰੱਖਿਆ ਖਾਸ ਕਰਕੇ ਆਪਾਂ ਲੋਹੜੀ ਤੇ, ਲੋਹੜੀ ਨਾਲ ਸੰਬੰਧਿਤ ਆ ਵੀ ਲੋਹੜੀ ਪੁੱਤ ਦੀ ਨਾ ਧੀ ਦੀ, ਲੋਹੜੀ ਹਰ ਨਵੇਂ ਜੰਮੇ ਬੱਚੇ ਦੀ ਤੇ ਜੀ ਦੀ। ਲੋਹੜੀ ਇੱਕ ਸਰਬ ਸਾਂਝਾ ਤਿਉਹਾਰ ਹੈ ਜਿਹਨੂੰ ਆਪਾਂ ਸਾਰੇ ਰਲ ਮਿਲ ਕੇ ਮਨਾਉਂਦੇ ਆ। ਔਰ ਵੱਧ ਸੰਬੰਧ ਜਿਹੜਾ ਹੈਗਾ ਇਸ ਦਾ ਦੁੱਲਾ ਭੱਟੀ ਦੇ ਨਾਲ ਆ। ਦੁੱਲਾ ਭੱਟੀ ਦਾ ਜਿਹੜਾ ਆਪਾਂ ਗੀਤ ਅਕਸਰ ਗਾਉਂਦੇ ਹੀ ਰਹਿੰਦੇ ਆ, ਤੇ ਕਿਸਾਨੀ ਦਾ ਜਿਸ ਤਰ੍ਹਾਂ ਘੋਲ ਚੱਲਦਾ ਰਹਿੰਦਾ, ਸਭ ਤੋਂ ਪਹਿਲਾਂ ਜਦੋਂ ਅਕਬਰ ਨੂੰ ਲਗਾਨ ਲੋਕਾਂ ਦੇ ਲਾਇਆ ਸੀ, ਕਿਸਾਨਾਂ ਦੇ ਲਾਇਆ ਸੀ, ਤਾਂ ਉਸ ਦਾ ਵਿਰੋਧ ਕਰਨ ਵਾਸਤੇ ਜਿਹੜੇ ਦੁੱਲੇ ਦੇ ਫਾਦਰ ਸੀਗੇ ਫਰੀਦ ਜੀ, ਉਹਨਾਂ ਨੇ ਵਿਰੋਧ ਕੀਤਾ ਸੀ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ। ਫਿਰ ਉਹ ਬੀੜਾ ਜਿਹੜਾ ਦੁੱਲੇ ਨੇ ਚੱਕਿਆ, ਦੁੱਲਾ ਭੱਟੀ। ਔਰ ਇੱਕ ਪੰਡਤ ਗਰੀਬ ਦੀ ਲੜਕੀ ਸੀ ਜਿਹੜੀ ਸੁੰਦਰ ਮੁੰਦਰੀ ਵਾਲਾ ਗੀਤ ਪੜ੍ਹਦਾ, ਉਸ ਦਾ ਜਿਹੜਾ ਵਿਆਹ ਸੀ ਲੋਹੜੀ ਵਾਲੀ ਰਾਤ ਕੀਤਾ। ਇਸ ਕਰਕੇ ਇਹਦਾ ਜਿਹੜਾ ਲੋਹੜੀ ਦਾ ਸੰਬੰਧ ਆ ਉਹ ਦੁੱਲਾ ਭੱਟੀ ਨਾਲ ਵੀ ਆ। ਇੱਕ ਸਾਡੇ ਗੀਤਕਾਰ ਵੀਰ ਹੋਰ ਪਹੁੰਚ ਚੁੱਕੇ ਨੇ, ਉਹਨਾਂ ਕੀ ਹਾਲ ਆ, ਜਿਨ੍ਹਾਂ ਦੇ ਤੁਸੀਂ ਬਹੁਤ ਗੀਤ ਜੇ ਰਾਜ ਬਰਾੜ ਦੀ ਆਵਾਜ਼ ਦੇ ਵਿੱਚ ਸੁਣੇ, ਉਹ ਵੀ ਅੱਜ ਉਚੇਚੇ ਤੌਰ ਤੇ ਭਾਵੇਂ ਠੰਡ 'ਚ ਥੋੜਾ ਜਿਹਾ ਲੇਟ ਹੋ ਗਏ, ਪਰ ਨੇੜੇ ਤੋਂ ਆਉਣ ਵਾਲੇ ਲੇਟ ਹੀ ਹੋ ਜਾਂਦੇ ਹੁੰਦੇ ਨੇ, ਉਹ ਵੀ ਪਹੁੰਚ ਗਿਆ। ਉਹ ਠੀਕ ਹੈ ਨਾ, ਨੇੜੇ ਵਾਲਿਆਂ ਨੂੰ ਤਾਂ ਪਹਿਲਾਂ ਪਹੁੰਚਣਾ ਚਾਹੀਦਾ ਸੀ।
ਹਾਂ, ਇਹਨਾਂ ਦੇ ਬਹੁਤ ਸਾਰੇ ਗੀਤ ਤੁਸੀਂ ਅਕਸਰ ਹੀ ਸੁਣੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਸੁਣੋਗੇ। ਬਹੁਤ ਵਧੀਆ। ਅੱਜ ਬਹੁਤ ਸਾਰੇ ਤੁਹਾਨੂੰ ਗੀਤਕਾਰ, ਕਲਾਕਾਰ, ਫਿਲਮੀ ਕਲਾਕਾਰ ਉਹ ਤੁਹਾਨੂੰ ਮਿਲਾਵਾਂਗੇ। ਸਾਡੇ ਪਿਆਰੇ ਮਿੱਤਰ ਪ੍ਰੀਤ ਕਾਲ ਧਨਾਣੀ ਜੀ, ਜਿਨ੍ਹਾਂ ਦਾ ਅੱਜ ਵਿਸ਼ੇਸ਼ ਸਨਮਾਨ ਆ, ਉਹ ਵੀ ਪਹੁੰਚਣ ਵਾਲੇ ਹੀ ਨੇ। ਉਹ ਥੋੜਾ ਜਿਹਾ ਲੇਟ ਹੋ ਗਏ, ਉਹਨਾਂ ਨੇ ਇੱਕ ਪ੍ਰੋਗਰਾਮ ਹੋਰ ਅਟੈਂਡ ਕਰਨਾ ਸੀ। ਜਿਨ੍ਹਾਂ ਦੇ ਗੀਤ ਮੁਹੰਮਦ ਸਦੀਕ ਤੋਂ ਲੈ ਕੇ ਅੱਜ ਤੱਕ ਤੁਸੀਂ ਜਿੰਨੇ ਵੀ ਗਾਇਕ ਨੇ ਉਹਨਾਂ ਦੀ ਆਵਾਜ਼ 'ਚ ਸੁਣੇ, ਉਹ ਵੀ ਛੇਤੀ ਹੀ ਸਾਡੇ ਕੋਲੇ ਪਹੁੰਚਣਗੇ। ਤੇ ਚਮਕੌਰ ਜੀ, ਜੇ ਇਜਾਜ਼ਤ ਹੋਵੇ ਤਾਂ ਆਪਾਂ ਅੱਜ ਦਾ ਪ੍ਰੋਗਰਾਮ ਆ ਜਿਹੜਾ ਸ਼ੁਰੂ ਕਰੀਏ, ਤਾਂ ਕਿ ਜਿੰਨੇ ਵੀ ਆਪਣੇ ਕੋਲੇ ਕਲਾਕਾਰ ਆਏ ਨੇ ਤੇ ਆ ਰਹੇ ਨੇ, ਉਹਨਾਂ ਨੂੰ ਸਟੈਪ ਬਾਈ ਸਟੈਪ ਟਾਈਮ ਮਿਲਦਾ ਰਹੇ। ਇੱਕ ਮੈਂ ਕਲਾਕਾਰਾਂ ਨੂੰ ਵੀ ਬੇਨਤੀ ਕਰੂੰਗਾ, ਪ੍ਰੋਗਰਾਮ ਆਪਾਂ ਆਪਣਾ ਘਰ ਦਾ ਵਧੀਆ ਢੰਗ ਦੇ ਨਾਲ ਨਿਭਾਉਣਾ। ਜਿੰਨਾ ਕੁ ਵੀ ਸਮਾਂ ਜਿਹਨੂੰ ਮਿਲੂਗਾ ਉਸ ਸਮੇਂ ਦੇ ਵਿੱਚ ਰਹਿ ਕੇ ਆਪਣੀ ਜਿਹੜੀ ਆਈਟਮ ਆ, ਆਪਣਾ ਜਿਹੜਾ ਗੀਤ ਆ ਉਹ ਪੇਸ਼ ਕਰਨਾ, ਤਾਂ ਕਿ ਤੁਹਾਡਾ ਜਿਹੜਾ ਇੱਕ ਗੀਤ ਦਾ ਟਾਈਮ ਮਿਲਦਾ, ਦੋ ਦਾ ਮਿਲਦਾ ਜਾਂ ਤਿੰਨ ਦਾ ਮਿਲਦਾ, ਉਹਨਾਂ ਗੀਤਾਂ ਦੇ ਨਾਲ ਹੀ ਤੁਸੀਂ ਪ੍ਰਭਾਵ ਛੱਡ ਸਕੋ। ਚਮਕੌਰ ਚਮਕੌਰ ਸਿੰਘ ਨੂੰ ਮੈਂ ਬੇਨਤੀ ਕਰਦਾ ਕਿ ਉਹ ਆ ਕੇ ਦੱਸੇ ਵੀ ਆਪਾਂ ਸਟੇਜ ਆ ਜਿਹੜੀ ਉਹਦੀ ਸ਼ੁਰੂਆਤ ਆ ਜਿਹੜੀ ਇੱਕ ਧਰਮ ਗੀਤ ਤੋਂ ਕਰਨ, ਕਿ ਕੋਈ ਵੀ ਇਹ ਸਾਡਾ ਪੰਜਾਬੀਆਂ ਦਾ ਸੁਭਾਅ ਵੀ ਆਪਾਂ ਕੋਈ ਵੀ ਕੰਮ ਕਰਨਾ ਹੋਵੇ ਵੀ ਗੁਰਬਾਣੀ 'ਚ ਵੀ ਲਿਖਿਆ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ ਕਾਰਜ ਦੇ ਸਵਾਰ ਸਤਿਗੁਰ ਸਾਖੀ। ਸ਼ੁਰੂ ਕਰੀਏ ਜੀ। ਸਭ ਤੋਂ ਪਹਿਲਾਂ ਅਸੀਂ ਹੁਣ ਪਿੱਛੇ ਜੇ ਗੀਤ ਤੁਸੀਂ ਸੁਣਿਆ ਸੀਗਾ ਲਾਈਆਂ ਹੱਥਕੜੀਆਂ, ਉਸ ਗੀਤ ਦੀ ਗਾਇਕਾ ਲਵੀ ਝਿੰਜਰ ਸਾਡੇ ਕੋਲੇ ਪਹੁੰਚ ਚੁੱਕੀ ਆ। ਮੈਂ ਬੇਨਤੀ ਕਰੂੰਗਾ ਲਵੀ ਝਿੰਜਰ ਨੂੰ ਤੇ ਉਹ ਗੀਤ ਹੈ ਜਿਹੜਾ ਸਰੋਤਿਆਂ ਦੇ ਨਾਲ ਸਾਂਝਾ ਕਰੇ। ਔਰ ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਉਸ ਗੀਤ ਦੇ ਗੀਤਕਾਰ ਵੀ, ਰਾਈਟਰ ਵੀ ਸਾਡੇ ਕੋਲੇ ਗੀਤਾ ਦਿਆਲਪੁਰਾ ਪਹੁੰਚੇ ਨੇ। ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ ਇੱਕ। ਬਈ ਹੋਰ ਗੱਲਾਂ ਦਾ ਭਾਵੇਂ ਸੰਕੋਚ ਕਰ ਲਿਓ, ਤਾੜੀ ਮਾਰਨ ਲੱਗੇ ਸੰਕੋਚ ਨਾ ਕਰਿਓ। ਸੰਗੂ ਤੋਂ ਆਉਂਦੇ ਪਹਿਲੇ ਪਾਸੇ ਤੁਹਾਡੀ ਤਾੜੀ ਸੁਣਨੀ ਚਾਹੀਦੀ ਆ। ਇਹ ਨਹੀਂ ਬਿਲ ਤਾੜੀ ਦੇ ਫਾਇਦੇ ਨੇ ਤੁਹਾਨੂੰ ਬਾਅਦ ਚ ਗਿਣਾਵਾਂਗੇ। ਤੇ ਹੁਣ ਤੁਹਾਡੀ ਸੇਵਾ ਦੇ ਵਿੱਚ ਇੱਕ ਧਰਮ ਗੀਤ ਲੈ ਕੇ ਹਾਜ਼ਰ ਹੋ ਰਹੀ ਹੈ ਲਵੀ ਝਿੰਜਰ।